ਚੱਲਿਆ ਇਟਲੀ ਦਾ ਰੈੱਡ ਪਾਸਪੋਰਟ, ਤੁਹਾਨੂੰ ਦਿਖਾਉਣੇ ਆ।
European passport.
ਬਹੁਤ ਬਹੁਤ ਮੁਬਾਰਕਾਂ ਤੁਹਾਨੂੰ। ਪ੍ਰੋਸੈਸ ਬੜਾ ਲੰਬਾ ਇੱਥੇ ਇਟਲੀ 'ਚ, 10 ਸਾਲ ਲੱਗ ਜਾਂਦੇ ਆ ਪਾਸਪੋਰਟ ਲੈਣ ਨੂੰ।
ਨੰਬਰਾਂ ਵਿੱਚ ਵੀ ਇਹ ਦੂਜੇ ਪਹਿਲੇ ਨੰਬਰ ਤੇ ਹੀ ਰਹਿੰਦਾ ਇਟਲੀ ਦਾ ਪਾਸਪੋਰਟ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗਾਇਸ, ਮੈਂ ਪਾਣੀ ਭਰ ਲਿਆ ਠੰਡਾ ਠੰਡਾ, ਕਿਉਂਕਿ ਅੱਜ ਬਹੁਤ ਗਰਮੀ ਹੋਣੀ ਰਿੱਝੂ ਦਾ। ਨਾਲੇ ਅੱਜ ਆਪਾਂ ਲੈਣ ਚੱਲੇ ਰੈੱਡ ਪਾਸਪੋਰਟ, ਤੁਹਾਨੂੰ ਦਿਖਾਊਂਗਾ ਇੱਥੇ ਕਿਵੇਂ ਕਿਵੇਂ ਹੁੰਦਾ ਰੈੱਡ ਪਾਸਪੋਰਟ, ਤੁਹਾਨੂੰ ਦਿਖਾਊਂਗਾ ਮੇਰੀ ਫੋਟੋ ਦੇਖੋ।
ਅੱਜ ਗੁਰਸਾਹਿਬ ਲੈਣ ਚੱਲਿਆ ਇਟਲੀ ਦਾ ਰੈੱਡ ਪਾਸਪੋਰਟ, ਤੁਹਾਨੂੰ ਦਿਖਾਉਣੇ ਅੱਜ ਜਾ ਕੇ ਉੱਥੇ ਯੂਰਪ ਦਾ ਪਾਸਪੋਰਟ। ਚੱਲੀਏ ਗੁਰਸਾਹਿਬ?
ਚਲੋ ਚਲੋ ਚਲੋ। ਠੰਡਾ ਪਾਣੀ ਭਰ ਲਿਆ, ਵੈਸੇ ਫ੍ਰਿਜ 'ਚ ਰੱਖਿਆ ਤਾਂ ਇਹਨੇ, ਪਰ ਗਰਮ ਹੋ ਜਾਣਾ ਸਿੱਧੀ ਜੀ।
ਚਲੋ ਕੋਈ ਨਾ, ਉੱਥੇ ਲੈ ਲੂੰਗੇ ਹੋਰ ਪਾਣੀ।
ਏਸੀ ਲਾਇਆ ਹੋਇਆ ਅੰਦਰ।
ਚਲੋ ਚੱਲੀਏ ਫਿਰ ਪਾਸਪੋਰਟ ਲੈਣ। ਤੁਹਾਨੂੰ ਦਵਾ ਕੇ ਲਿਆਉਣਾ Italian passport Gursahib ਨੂੰ।
ਅੱਜ ਗਰਮੀ ਵੀ ਪੂਰੀ ਹੋਣੀ ਰਿੱਝੋ ਹਨਾ, ਟੈਂਪਰੇਚਰ ਇੱਥੇ ਵੀ ਅਪ ਹੋ ਗਿਆ।
ਇੱਥੇ ਵੀ ਮੀਂਹ ਨਹੀਂ ਪੈ ਰਿਹਾ ਹੋਇਆ, ਪੈ ਰਿਹਾ ਹੁਣ 2 ਹਫ਼ਤੇ ਹੋ ਗਏ ਮੀਂਹ ਨਹੀਂ ਪਿਆ। ਗਰਮੀ ਤਾਂ ਇੱਥੇ ਵੀ ਹੁਣ ਵੱਧ ਗਈ ਅੱਗੇ ਨਾਲੋਂ। ਅੱਗੇ 4-5, 4 ਸਾਲ ਪਹਿਲਾਂ 27, 26 ਇੰਨਾ ਟੈਂਪਰੇਚਰ ਰਹਿੰਦਾ ਤਾ, ਹੁਣ 32, 34, 36, ਰਿੱਝੋ 40 ਤੱਕ ਚਲੇ ਜਾਂਦਾ। ਗਰਮੀ ਇੱਥੇ ਵੀ ਵਧਣ ਲੱਗ ਗਈ ਹੁਣ, ਸਾਰੇ ਪਾਸੇ ਹੀ ਵੱਧ ਗਈ।
ਇੱਥੇ ਥੋੜਾ ਜਿਹਾ ਪਹਾੜਾਂ ਕਰਕੇ ਆਪਣਾ ਮੌਸਮ ਸਹੀ ਰਹਿੰਦਾ ਹਲੇ ਹਨਾ।
ਹਾਂ, ਇੱਥੇ ਸ਼ਾਮ ਨੂੰ ਠੰਡਾ ਹੋ ਜਾਂਦਾ। ਇੱਥੇ ਧੁੱਪ ਵੀ ਦੂਜੀ ਹੈ ਨਾ, ਜਿਵੇਂ ਚੁੱਭਦੀ ਆ ਨੇੜੇ ਧੁੱਪ ਆ, ਜਿਵੇਂ ਕਹਿ ਲਾ ਕੁਝ ਵੀ। ਆਪਣੇ ਧੁੱਪ ਹੋਰ ਆ ਇੰਡੀਆ 'ਚ, ਆਪਣੇ ਪੰਜਾਬ 'ਚ।
ਇੱਥੇ 30 ਵਾਲਾ ਟੈਂਪਰੇਚਰ ਵੀ ਐਂ ਲੱਗਦਾ ਜਿਵੇਂ 45 ਡਿਗਰੀ ਹੁੰਦਾ।
ਹਾਂ, ਧੁੱਪ।
ਉਹ ਸਾਹਮਣੇ ਦੇਖੋ, ਇੱਥੇ ਕੈਂਪਿੰਗ ਕਰਨ ਆਏ ਹੋਏ ਬੰਦੇ, ਟੈਂਟ ਲੱਗੇ ਹੋਏ ਆ। 2-3 ਦਿਨ ਹੋ ਗਏ ਇਹਨਾਂ ਨੂੰ ਵੀ ਆਏ ਨੂੰ। ਟੂਰਿਸਟ ਹੁਣ ਆ ਗਰਮੀਆਂ 'ਚ ਇੱਥੇ ਸਾਡੇ ਉੱਪਰ ਘੁੰਮਣ ਵੀ ਬਹੁਤ ਆਉਂਦੇ ਆ। ਤੁਹਾਨੂੰ ਦਿਖਾਉਂਦੇ ਆ ਅੱਗੇ ਚੱਲ ਕੇ।
ਗਾਇਸ, ਹੁਣ ਆਪਾਂ ਪਹੁੰਚ ਗਏ ਰਿੱਝੋ, ਹੁਣ ਲੈਂਦੇ ਆ ਰੈੱਡ ਪਾਸਪੋਰਟ। ਗਾਇਸ, ਹੁਣ ਆਪਾਂ ਚੱਲੇ ਆ ਅੰਦਰ ਪਾਸਪੋਰਟ ਲੈਣ।
ਆਫਿਸ 'ਚ ਆ ਗਏ ਹੁਣ ਆਪਾਂ, ਦੇਖਦੇ ਆ ਗੁਰਸਾਹਿਬ ਦਿਖਾਊ ਆ ਕੇ ਹੁਣ ਹੈ ਕਿਵੇਂ ਦਾ ਮਿਲਦਾ ਤੈਨੂੰ ਪਾਸਪੋਰਟ ਯੂਰਪ ਦਾ।
Sei d'argento? Io. Io, io. ਮਿਲ ਗਿਆ।
ਗੁਰਸਾਹਿਬ ਖੁਸ਼ ਆ?
ਆ ਦੇ ਲਓ ਜੀ, ਯੂਰਪੀਅਨ ਪਾਸਪੋਰਟ। ਠੀਕ ਹੈ, ਠੀਕ ਹੈ। ਓਕੇ, ਹੈਪੀ।
ਇਹ ਤਾਂ ਇਹਨਾਂ ਬਾਰੇ ਲਿਖਿਆ ਹੋਇਆ ਵੀ ਦਿਖਾ ਦਿੰਦੇ।
ਨੇਮ ਵਗੈਰਾ ਚੈੱਕ ਕਰ ਰਹੇ ਆ, ਕਰੈਕਟ ਆ ਸਾਰਾ ਕੁਝ।
ਕਿਵੇਂ ਘੋੜੇ ਬਣੇ ਹੋਏ ਆ।
ਕਿੰਨੇ ਸਾਲਾਂ ਦੀ ਮਿਹਨਤ ਆ, ਫਿਰ ਮਿਲਦਾ ਭਾਈ ਇੰਨੇ ਸਾਲਾਂ ਬਾਅਦ।
ਫੇਰ ਰਿਨਿਊ ਕਰਾਉਣਾ ਪੈਣਾ ਫੇਰ।
ਤੁਸੀਂ ਸਾਡੇ ਵਲੌਗ ਦੇਖ ਸਕਦੇ ਆ ਪਿਛਲੇ ਵੀ ਜਾ ਕੇ, ਫੁੱਲ ਇਨਫੋਰਮੇਸ਼ਨ ਪਾਈ ਹੋਈ ਆ ਵੀ ਕਿੱਦਾਂ ਆਪਾਂ ਨੇ ਅਪਲਾਈ ਕਰਨਾ ਇੱਥੇ। ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਗੁਰਸਾਹਿਬ ਸਿੰਘ, ਤੈਨੂੰ ਬਹੁਤ ਬਹੁਤ ਵਧਾਈਆਂ ਤੁਹਾਨੂੰ ਵੀ।
ਤੁਹਾਨੂੰ ਇੱਕ ਨਵੀਂ ਗੱਲ,
ਉਹ ਪਾਸਪੋਰਟ
ਮੈਨੂੰ
ਬਾਬਾ ਜੀ ਦਾ, ਵਾਹਿਗੁਰੂ ਜੀ ਦਾ ਬਹੁਤ ਬਹੁਤ ਸ਼ੁਕਰਾਨਾ।
ਪਾਪਾ ਨੇ ਮੈਨੂੰ ਇੱਕ ਨਵੀਂ ਗੱਲ ਦੱਸੀ, ਇਹਨੂੰ ਨਿਊ ਵੀ ਕਰਾਉਣਾ ਪੈਂਦਾ, ਮੈਨੂੰ ਪਤਾ ਨਹੀਂ ਸੀ।
ਹਾਂ, ਫਿਰ ਤਾਂ ਜਦ ਵੱਡਾ ਹੋ ਜਾਊਗਾ ਤਾਂ ਆਪਣੇ ਸਾਰੇ ਕਰਾਉਣੇ ਪੈਂਦੇ ਨੇ ਪਾਸਪੋਰਟ।
ਸਾਹਿਬ ਨੂੰ 5 ਸਾਲ ਦਾ ਮਿਲਿਆ।
ਹਾਂਜੀ ਹਾਂ, ਤੁਹਾਨੂੰ 10 ਸਾਲ ਦਾ ਨਾ।
ਤੇ ਬੱਚੇ ਨੂੰ 18 ਸਾਲ ਤੋਂ ਪਹਿਲਾਂ 5 ਤੱਕ 5, ਉਹ ਤਾਂ ਇੰਡੀਆ ਵੀ 5 ਸਾਲ ਦਾ ਹੀ ਮਿਲਦਾ।
2000
ਹਾਂ,
2035 ਦਾ ਮੈਨੂੰ 2000
ਚਲੋ ਬਹੁਤ ਵਧੀਆ ਹੋ ਗਿਆ ਨਾ। ਪ੍ਰੋਸੈਸ ਬੜਾ ਲੰਬਾ ਇੱਥੇ ਇਟਲੀ 'ਚ 10 ਸਾਲ ਲੱਗ ਜਾਂਦੇ ਆ ਪਾਸਪੋਰਟ ਲੈਣ ਨੂੰ। ਚਲੋ ਮਿਹਨਤ ਦਾ ਫਲ ਰੰਗ ਲੈ ਕੇ ਆਇਆ।
ਰੈਗੂਲਰ ਰੈਗੂਲਰ 10 ਸਾਲ ਰੈਜ਼ੀਡੈਂਸ ਚੱਲਣਾ ਚਾਹੀਦਾ।
ਹਾਂਜੀ ਹਾਂਜੀ
ਫੇਰ ਅਪਲਾਈ ਹੁੰਦਾ 3 ਸਾਲ, 3.5 ਸਾਲ, ਹੁਣ ਤਾਂ 2.5 ਸਾਲ ਚ ਮਿਲ ਜਾਂਦਾ, ਅੱਗੇ 4 ਸਾਲ ਵਿੱਚ ਮਿਲਦਾ।
ਹਾਂਜੀ। ਹੁਣ ਥੋੜਾ ਜਿਹਾ ਚਲੋ ਇਹਨਾਂ ਨੇ ਸੌਖਾ ਕਰਤਾ, ਨਹੀਂ ਪਹਿਲਾਂ ਤਾਂ ਦੇਖੋ 16 16 ਸਾਲ ਵੀ ਲੱਗ ਜਾਂਦੇ ਤੇ ਹੁਣ ਸਾਨੂੰ ਜਾਨੀ ਅਪਲਾਈ 10 ਸਾਲ ਉਹਨੂੰ ਲੱਗੇ ਆ, 2.5 ਸਾਲ ਲੱਗ ਗਏ ਅੱਗੇ ਮਿਲਣ ਨੂੰ।
ਹੱਥ ਦੇ ਫੜ ਕੇ ਲੈ ਕੇ ਜਾਂਦੇ ਆ, ਇੱਧਰ ਤੋਂ ਹੈ ਉਹ ਫਿਰ ਕਰਦਾ।
ਗੁਰਸਾਹਿਬ ਤਾਂ ਜ਼ਿਆਦਾ ਹੀ ਖੁਸ਼ ਹੋਇਆ ਵਾ ਲੱਗਦਾ ਹੈ ਨਾ।
ਪਾਸਪੋਰਟ ਦਾ, ਯੂਰਪੀਅਨ ਪਾਸਪੋਰਟ ਦਾ, ਖਾਸ ਇਟਲੀ ਦੇ ਪਾਸਪੋਰਟ ਦਾ, ਨੰਬਰਾਂ ਵਿੱਚ ਵੀ ਇਹ ਦੂਜੇ ਪਹਿਲੇ ਨੰਬਰ ਤੇ ਹੀ ਰਹਿੰਦਾ ਇਟਲੀ ਦਾ ਪਾਸਪੋਰਟ। ਇਹ ਤੇ ਆਪਾਂ ਬਿਨਾਂ ਵੀਜ਼ੇ ਤੋਂ 190 92 ਕੰਟਰੀਆਂ ਤੇ ਟਰੈਵਲ ਕਰ ਸਕਦੇ ਹਾਂ।
ਕਿਆ ਵਧੀਆ ਪੂਰੀ ਜ਼ਿੰਦਗੀ ਮਿਲ ਗਈ।
ਅਮਰੀਕਾ, ਆਸਟ੍ਰੇਲੀਆ, ਨਿਊਜ਼ੀਲੈਂਡ, ਹੋਰ ਹੋਰ ਜਿੰਨੀਆਂ ਵੀ ਕੰਟਰੀਆਂ ਬਿਨਾਂ ਵੀਜ਼ੇ ਤੋਂ ਆਪਾਂ ਜਾ ਸਕਦੇ ਹਾਂ, ਸਿਰਫ ਟਿਕਟ ਲੈ ਕੇ, ਵੀਜ਼ਾ ਲੈਣ ਦੀ ਲੋੜ ਨਹੀਂ ਹੈਗੀ।
ਅਮਰੀਕਾ ਬਹੁਤ ਸਾਰੀਆਂ।
ਚਲੋ ਚੱਲੀਏ, ਹੁਣ ਤੁਹਾਨੂੰ ਪਾਰਟੀ ਕਰਦੇ ਹਾਂ, ਕੋਈ ਖਿਲਾਉਂਦੇ ਪਿਲਾਉਂਦੇ ਹਾਂ।
ਹੁਣ ਗਰੋਸਰੀ ਚੱਲੇ ਆ, ਮਾੜਾ ਮੋਟਾ ਸਮਾਨ ਲੈ ਲਈਏ, ਪਰ ਘਰ ਨੂੰ ਜਾਉਂਗੇ, ਸੋਉਂਗੇ, ਰੈਸਟ ਕਰੂੰਗੇ, ਹੋਰ ਕੀ।
ਆਪਾਂ ਹੁਣ ਲੀਡਲ ਚ ਆਏ ਆ, ਗਰੋਸਰੀ ਦਾ ਖਰੀਦਦੇ ਆ ਥੋੜਾ ਬਹੁਤਾ ਸਮਾਨ।
ਗਾਇਸ, ਲੀਡਲ ਮਜ਼ਾ ਕਰੂੰਗੇ।
ਗੁਰਸਾਹਿਬ ਨੇ ਵੀ ਕੁਝ ਖਾਣਾ ਹੈ। ਗੁਰਸਾਹਿਬ ਦੇਖਦੇ ਆ ਕੀ ਖਾਣਾ ਦੱਸ ਦੇ।
ਠੀਕ।
ਗਰਮੀ ਬਹੁਤ ਹੋਈ ਵੀ ਹੈ ਨਾ।
ਯਾਰ, ਆਹ ਵੀ ਬਿੱਲ ਨੂੰ ਸਭ ਤੋਂ ਨਵਾਂ ਮੈਂ ਨਵੀਂ ਲੀਡਲ ਹੈ ਨਾ। ਅੱਜ ਪਹਿਲੀ ਵਾਰ ਆ ਰਿਹਾ ਲੀਡਲ ਚ, ਪਹਿਲਾਂ ਦੂਜੀ ਚ ਜਾਂਦੇ ਸੀ।
ਪਹਿਲਾਂ ਵੀ ਆਇਆ ਤਾਂ ਭੁੱਲ ਗਿਆ।
ਕਿੰਨੇ ਦੀ ਉਹ ਮੈਨੂੰ ਜ਼ਿਆਦਾ ਵਧੀਆ ਲੱਗਦੀ ਹੈ, ਪਤਾ ਨਹੀਂ ਕਿਉਂ, ਪਰ ਵਧੀਆ ਲੱਗਦੀ ਹੈ। ਅੱਛਾ, ਗੇਟ ਵਿੱਚ ਜ਼ਿਆਦਾ ਹੀ ਲੱਗੇ।
ਗਰੋਸਰੀ ਦਾ ਲੈ ਲਿਆ ਹੁਣ ਆਪਾਂ ਸਮਾਨ, ਹੁਣ ਚੱਲਦੇ ਆਂ ਘਰ ਨੂੰ।
ਪੂਰਾ ਇਹਨਾਂ ਲੱਤੀ ਦਾ ਪੂਰਾ ਹੀ ਲੱਤੀ ਨਾ
ਇੱਥੇ ਦੇਖ ਲੈ ਟੈਂਪਰੇਚਰ ਵੱਧਦਾ ਨਾ, ਕਿੰਨੀ ਗਰਮੀ ਹੈ, ਆਪਣੇ ਉੱਥੇ ਨਾਲੋਂ ਕਿੰਨਾ ਹੀ ਵੱਧਦਾ।
ਗਰਮੀ ਇੱਥੇ ਵੱਧ ਗਈ ਹੁਣ, ਅੱਗੇ ਨਹੀਂ ਸੀ ਇੰਨੀ ਹੁੰਦੀ ਹੈਗੀ 4।
ਆਪਣੇ ਉੱਥੇ ਫਿਰ ਵੀ ਠੀਕ ਆ ਲੈ।
ਯਾਰ, ਮੈਂ ਲਈ ਆਈਸਕ੍ਰੀਮ, ਬੜੀ ਸਵਾਦ ਆ। ਹੁਣ ਮੈਂ ਕਰ ਲਈ ਬਹੁਤ ਸਾਰੀ ਸ਼ਾਪਿੰਗ, ਹੁਣ ਮੈਂ ਕਰਨ ਲੱਗੀ ਵੀਡੀਓ ਐਂਡ। ਜੇ ਤੁਹਾਨੂੰ ਆਹ ਵੀਡੀਓ ਵਧੀਆ ਲੱਗੀ, ਫਿਰ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਓ।
ਆ ਫੜ ਗੁਰਸਾਹਿਬ।
ਚਲੋ ਹੁਣ ਮੈਂ ਖਾਂਦਾ ਪਾਪਾ ਨੇ ਮੈਨੂੰ ਕੀ।
ਖਿਲਾਉਣੀ। ਹੁਣ ਮੈਂ ਤੁਹਾਡੇ ਲਈ ਕਰਦਾ ਬੰਦ ਕੈਮਰਾ।